ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਬਾਟਮ ਦੀ ਆਪਾਂ ਆਹ ਵਾਲੀ ਟੇਢੀ ਸਿਲਾਈ ਜੋ ਲਾਈ ਜਾਂਦੀ ਹੈ ਪੌਂਚੇ ਦੀ, ਉਹਦਾ ਤਰੀਕਾ ਦੱਸਾਂਗੇ ਤੁਹਾਨੂੰ, ਤਿਰਸਵੀਂ ਸਿਲਾਈ ਕਿੱਦਾਂ ਲੱਗਦੀ ਹੈ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਕਈ ਵਾਰ ਇਹ ਹੁੰਦਾ ਨਾ ਵੀ ਆਪਾਂ ਇਹ ਜਦੋਂ ਟੇਢੀ ਸਿਲਾਈ ਲਾ ਦਿੰਨੇ ਆ ਹਨਾ, ਟੇਢੀ ਸਿਲਾਈ ਲਾਉਣ ਤੋਂ ਬਾਅਦ ਆਪਾਂ ਨੂੰ ਡਬਲ ਸਿਲਾਈ ਕਰਨੀ ਪੈਂਦੀ ਆ, ਕਿਉਂਕਿ ਉਹ ਜਦੋਂ ਆਪਾਂ ਖਿੱਚਦੇ ਹਾਂ ਤਾਂ ਸਿਲਾਈ ਟੁੱਟ ਜਾਂਦੀ ਆ। ਤੁਸੀਂ ਇਸ ਤਰੀਕੇ ਨਾਲ ਸਿਲਾਈ ਲਾਓਗੇ ਨਾ ਤਾਂ ਸਿਲਾਈ ਟੁੱਟੂਗੀ ਜੀ, ਤੇ ਫਿਨਿਸ਼ਿੰਗ ਵੀ ਜ਼ਿਆਦਾ ਆਊਗੀ, ਸਿਲਾਈ ਲੱਗੂਗੀ ਵੀ ਵਧੀਆ, ਠੀਕ ਹੈ ਜੀ। ਆਹ ਦੇਖੋ, ਹੁਣ ਪਹਿਲਾਂ ਇਹਨਾਂ ਦੀ ਮੂਹਰੀ ਹੈ ਜੀ। ਇਹਨਾਂ ਦੀ ਮੂਹਰੀ ਜਿਹੜੀ ਹੈਗੀ ਸਾਢੇ ਛੇ ਇੰਚ ਤਿਆਰ ਹੈ ਜੀ। ਸਾਢੇ ਛੇ ਇੰਚ ਤੇ ਮਾਰਕਿੰਗ ਕਰ ਲੈਣੀ ਆ ਇਸ ਤਰ੍ਹਾਂ ਜੀ, ਸਾਢੇ ਛੇ ਤੇ ਮਾਰਕਿੰਗ ਕਰ ਲਓ। ਪਹਿਲਾਂ ਮੈਂ ਸਾਰੀ ਸਿਲਾਈ ਦੀ ਇਹ ਵਾਲੀ ਦੀ ਮਾਰਕਿੰਗ ਕਰਦੀ ਹੁੰਦੀ ਹਾਂ। ਜੇ ਤੁਸੀਂ ਮਾਰਕਿੰਗ ਕਰੋਗੇ ਤਾਂ ਸਿਲਾਈ ਪਰਫੈਕਟ ਲੱਗਦੀ ਹੈ ਜੀ, ਨਹੀਂ ਸਿਲਾਈ ਇੱਦਾਂ ਟੇਢੀ ਸਿੱਧੀ ਲੱਗਦੀ ਹੈ, ਠੀਕ ਹੈ ਜੀ। ਤੁਸੀਂ ਇਹ ਸਿਲਾਈ ਮਾਰਕਿੰਗ ਕਰਕੇ ਫੇਰ ਹੀ ਲਗਾਇਆ ਕਰੋ। ਆ ਲਓ ਜੀ, ਸਾਢੇ ਛੇ ਤੇ ਇਹਨਾਂ ਦੀ ਮੂਹਰੀ ਤਿਆਰ ਹੈ ਜੀ। ਹੁਣ ਆਪਾਂ ਇੱਥੋਂ ਇੱਦਾਂ ਲਾਉਣੀ ਹੈ ਟੇਢੀ ਸਿਲਾਈ, ਠੀਕ ਹੈ ਜੀ। ਇੱਦਾਂ ਮਾਰਕਿੰਗ ਕਰ ਲਿਓ, ਮਾਰਕਿੰਗ ਕਰਨੀ ਹੈ ਕਰ ਲਿਓ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉੱਦਾਂ ਕਰ ਲਿਓ। ਵੈਸੇ ਮਾਰਕਿੰਗ ਕਰੀ ਗਈ ਪਰਫੈਕਟ ਸਿਲਾਈ ਲੱਗਦੀ ਆ। ਆ ਲਓ ਜੀ, ਦਿਖਦੀ ਹੋਊਗੀ, ਠੀਕ ਹੈ ਜੀ। ਹੁਣ ਆਪਾਂ ਤਰ੍ਹਾਂ ਤਰ੍ਹਾਂ ਦੀ ਦੂਸਰੇ ਪੌਂਚੇ ਤੱਕ ਮਾਰਕਿੰਗ ਕਰਾਂਗੇ ਇਸ ਚੀਜ਼ ਦੀ, ਇੰਚ ਇੰਚ ਦੀ ਮਾਰਕਿੰਗ ਕਰਦੇ ਜਾਵਾਂਗੇ। ਜੋ ਐਕਸਟਰਾ ਕੱਪੜਾ ਫਿਰ ਉਹਦੀ ਕਟਿੰਗ ਹੋ ਜੂਗੀ ਜੀ। ਇਸ ਤਰ੍ਹਾਂ ਇਹਦੀ ਮਾਰਕਿੰਗ ਕਰ ਲਓ, ਸਿਲਾਈ ਸਿੱਧੀ ਵੀ ਲੱਗੂਗੀ, ਪਰਫੈਕਟ ਲੱਗੂਗੀ, ਠੀਕ ਹੈ ਜੀ। ਮੁੜ ਕੇ ਆਪਾਂ ਸਿਲਾਈ ਮਾਰਕਿੰਗ ਕਰਕੇ ਦਿਖਾਉਂਦੇ ਹਾਂ ਤੁਹਾਨੂੰ, ਮਿਲਦੇ ਹਾਂ ਫਿਰ ਆਪਾਂ ਸਿਲਾਈ ਲਾ ਕੇ ਦੱਸਾਂਗੇ ਵੀ ਕਿੱਦਾਂ ਲੱਗਦੀ ਹੈ, ਠੀਕ ਹੈ ਜੀ। ਤੁਹਾਨੂੰ ਦਿਸਦੀ ਹੋਣੀ ਆ ਪਿੰਕ ਕਲਰ ਮਾਰਕਿੰਗ ਕੀਤੀ ਹੋਈ ਆ। ਦੂਸਰੇ ਪੌਂਚੇ ਤੱਕ ਲਗਾਤਾਰ ਇੱਦਾਂ ਮਾਰਕਿੰਗ ਕਰ ਲਈ ਜੀ ਆਪਾਂ, ਠੀਕ ਹੈ ਜੀ। ਹੁਣ ਆਪਾਂ ਇੱਥੇ ਸਟਿਚ ਕਰਦੇ ਹਾਂ, ਸਿਲਾਈ ਲਾ ਕੇ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰੀਕੇ ਨਾਲ ਸਿਲਾਈ ਲਾਉਣੀ ਆ। ਇਸ ਤਰੀਕੇ ਨਾਲ ਸਿਲਾਈ ਲਾਓਗੇ ਤਾਂ ਸਿਲਾਈ ਬਿਲਕੁਲ ਵੀ ਟੁੱਟੂਗੀ ਨਹੀਂ ਤੁਹਾਡੀ, ਠੀਕ ਹੈ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਰੱਖ ਲੈਣਾ ਇਹਨੂੰ ਇੱਦਾਂ ਹੀ। ਰੱਖਣ ਤੋਂ ਬਾਅਦ ਠੀਕ ਹੈ, ਇੱਥੇ ਸਿਲਾਈ ਡਬਲ ਕਰ ਲਿਆ ਕਰੋ ਪੌਂਚੇ ਦੀ। ਆਹ ਲਓ ਜੀ, ਉਸ ਤੋਂ ਬਾਅਦ ਇੱਦਾਂ ਦੇਖੋ ਹੁਣ ਇੱਥੇ ਆ ਗਈ ਸਿਲਾਈ। ਇੱਦਾਂ ਪਤਾ ਕੀ ਕਰਨਾ, ਇਹਨੂੰ ਕੱਪੜੇ ਨੂੰ ਇੱਦਾਂ ਰੱਖਦੇ ਹੋਏ ਮਾਰਨੀ ਹੈ, ਇੱਦਾਂ ਖਿੱਚੋਗੇ ਕੱਪੜਾ, ਖਿੱਚ ਕੇ ਸਿਲਾਈ ਲੱਗੂਗੀ। ਜਦੋਂ ਤੁਸੀਂ ਇਹਨੂੰ ਸਿੱਧਾ ਕਰੋਗੇ, ਇੱਕ ਤਾਂ ਡਬਲ ਸਿਲਾਈ ਲੋੜ ਲਾਉਣ ਨਹੀਂ ਲਾਉਣ ਦੀ ਲੋੜ ਨਹੀਂ ਗੀ, ਅਤੇ ਸਿਲਾਈ ਬਿਲਕੁਲ ਸਿੱਧੀ ਲੱਗੂਗੀ ਅਤੇ ਸਿਲਾਈ ਟੁੱਟੂਗੀ ਨਹੀਂ। ਜਦੋਂ ਆਪਾਂ ਖਿੱਚਦੇ ਹਾਂ ਨਾ ਸਿੱਧੀ ਕਰਕੇ ਸਲਵਾਰ, ਸਿਲਾਈ ਟੁੱਟ ਜਾਂਦੀ ਹੈ, ਇਸ ਤਰ੍ਹਾਂ ਸਿਲਾਈ ਟੁੱਟਦੀ ਨਹੀਂ। ਇੱਦਾਂ ਕਰਕੇ ਖਿੱਚ ਕੇ ਲਾਇਓ ਇਸ ਤਰ੍ਹਾਂ।
ਠੀਕ ਹੈ ਜੀ। ਐਦਾਂ ਨਹੀਂ ਵੀ ਐਂ ਵੀ ਨਾ ਕਰਿਓ ਵੀ ਤੁਸੀਂ ਜ਼ਿਆਦਾ ਖਿੱਚ ਦਿਓ, ਇੱਦਾਂ ਖਿੱਚ ਦਿਓ, ਹਨਾ, ਉਹ ਨਹੀਂ ਸੈੱਟ ਰਹੂਗਾ। ਇੱਦਾਂ ਅੰਗੂਠੇ ਦੀ ਉਹਦੇ ਨਾਲ ਇਸ ਤਰ੍ਹਾਂ ਦੋਨੇ ਪਾਸਿਆਂ ਨੂੰ ਕੱਪੜਾ ਉਹ ਕਰਨਾ ਜੀ, ਇੱਦਾਂ ਕਰਕੇ ਐਂ, ਠੀਕ ਹੈ ਜੀ। ਦੇਖੀ ਜਾਇਓ, ਸਿਲਾਈ ਬਿਲਕੁਲ ਸਹੀ ਲੱਗਦੀ ਆ, ਸਿਲਾਈ ਸਿੱਧੀ ਵੀ ਲੱਗਦੀ ਹੈ, ਦੇਖੋ ਸਹੀ ਲੱਗਦੀ ਹੈ ਨਾ, ਸੋਹਣੀ ਲੱਗਦੀ ਹੈ ਸਿਲਾਈ ਲੱਗੀ ਵੀ। ਜਦੋਂ ਤੁਸੀਂ ਸਿੱਧਾ ਕਰੋਗੇ ਸਿਲਾਈ ਟੁੱਟੂਗੀ ਨਹੀਂ, ਬਸ ਇਸ ਤਰੀਕੇ ਨਾਲ ਮੇਨ ਇਹ 'ਚ ਇਹ ਆ। ਠੀਕ ਹੈ ਜੀ। ਆਪਾਂ ਸਿਲਾਈ ਤੁਹਾਨੂੰ ਸਿੱਧਾ ਕਰਕੇ ਲਾ ਕੇ ਪੂਰੀ ਸਿਲਾਈ ਸਿੱਧੀ ਕਰਕੇ ਦੱਸ ਦੱਸਦੇ ਹਾਂ, ਠੀਕ ਹੈ ਜੀ। ਉਨੀ ਦੇਰ ਆਪਣੀ ਵੀਡੀਓ ਨੂੰ ਲਾਈਕ ਕਮੈਂਟ ਕਰ ਲਓ ਤੁਸੀਂ, ਠੀਕ ਹੈ ਜੀ। ਦੇਖਿਓ ਆਪਾਂ ਸਿਲਾਈ ਲਾ ਕੇ ਤੁਹਾਨੂੰ ਮਿਲਦੇ ਹਾਂ, ਸਲਵਾਰ ਸਿੱਧੀ ਕਰਕੇ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਹਾਂਜੀ, ਆਪਾਂ ਸਿਲਾਈ ਲਾਉਂਦੇ ਹੋਏ ਦੂਸਰੇ ਪਾਸੇ ਲੈ ਆਏ ਹਾਂ ਸਿਲਾਈ ਨੂੰ, ਖਿੱਚ ਕੇ ਸਿਲਾਈ ਲਗਾਈ ਹੈ ਸਾਰੀ। ਬਸ ਅੱਜ ਜਿੱਥੇ ਜਿੱਥੇ ਪਹੁੰਚਾ ਨੀਚੇ ਨੀਚੇ ਉੱਥੇ ਸਿਲਾਈ ਡਬਲ ਕਰ ਦਿਓ ਜ਼ਰੂਰ, ਠੀਕ ਹੈ ਜੀ। ਇੱਥੇ ਸਿਲਾਈ ਆਪਾਂ ਡਬਲ ਕਰਾਂਗੇ, ਫਿਰ ਉੱਧਰਨ ਦਾ ਡਰ ਹੁੰਦਾ ਨਾ ਨੀਚੇ ਰਹਿਣ ਕਰਕੇ, ਇੱਥੇ ਡਬਲ ਕਰ ਦਿਓ ਇਸ ਤਰ੍ਹਾਂ। ਬਸ ਠੀਕ ਹੈ। ਹੁਣ ਆਪਾਂ ਤੁਹਾਨੂੰ ਸਿੱਧਾ ਕਰਕੇ ਇਹਨੂੰ ਦਿਖਾਉਂਦੇ ਹਾਂ ਕਿ ਤਾਂ ਸਿਲਾਈ ਖਿੱਚੀ ਨਹੀਂ ਜਾਊਗੀ ਬਿਲਕੁਲ ਵੀ, ਇੱਕ ਪਰਫੈਕਟ ਸਿਲਾਈ ਲੱਗੀ ਹੋਊਗੀ, ਠੀਕ ਹੈ ਜੀ। ਹਾਂਜੀ, ਆਹ ਸਿਲਾਈ ਆਪਾਂ ਬਿਲਕੁਲ ਲਾ ਲਈ ਹੈ, ਠੀਕ ਹੈ ਜੀ। ਆਹ ਦੇਖੋ ਸਿਲਾਈ ਖਿੱਚੇ ਤੋਂ ਬਿਲਕੁਲ ਵੀ ਟੁੱਟ ਟੁੱਟਦੀ ਨਹੀਂ ਗੀ ਸਿਲਾਈ। ਵੈਸੇ ਆਪਣੇ ਖਿੱਚੇ ਤੋਂ ਨਾ ਟੇਢੀ ਤਿਰਸਮੀ ਹੋ ਜਾਂਦੀ ਕਰਕੇ ਸਿਲਾਈ ਟੁੱਟਦੀ ਆ, ਕਿਉਂਕਿ ਆਪਾਂ ਪਰਫੈਕਟ ਖਿੱਚ ਕੇ ਕੱਪੜਾ ਲਾਇਆ ਗਾ। ਮੈਂ ਤੁਹਾਨੂੰ ਪੁੱਠੀ ਸਾਈਡ ਹੀ ਤਾਂ ਹੀ ਦਿਖਾਇਆ ਗਾ ਵੀ ਸਿੱਧੀ ਸਾਈਡ ਤਾਂ ਫਿਰ ਵੀ ਆਪਾਂ ਨੂੰ ਨਹੀਂ ਪਤਾ ਲੱਗਦਾ। ਦੇਖੋ ਸਿਲਾਈ ਬਿਲਕੁਲ ਵੀ ਖਿੱਚੇ ਤੋਂ ਬਿਲਕੁਲ ਵੀ ਨਹੀਂ ਟੁੱਟਦੀ ਨਾ, ਸਿੰਗਲ ਸਿਲਾਈ ਆ। ਜੇ ਤੁਸੀਂ ਇੱਦਾਂ ਇਹਨੂੰ ਖਿੱਚ ਖਿੱਚ ਕੇ ਇੱਦਾਂ ਇਸ ਤਰ੍ਹਾਂ ਖਿੱਚ ਕੇ ਇੱਦਾਂ ਕੱਪੜਾ ਲਾਉਂਗੇ ਨਾ, ਸਟਿਚਿੰਗ ਕਰੋਗੇ, ਫਿਰ ਬਿਲਕੁਲ ਵੀ ਨਹੀਂ ਟੁੱਟੂਗੀ। ਹੁਣ ਆਪਾਂ ਇਹਨੂੰ ਤੁਹਾਨੂੰ ਸਿੱਧੇ ਕਰਕੇ ਦਿਖਾਉਂਦੇ ਹਾਂ, ਠੀਕ ਹੈ ਜੀ। ਹਾਂਜੀ, ਆਹ ਦੇਖੋ ਆਪਾਂ ਸਿੱਧਾ ਕਰ ਲਿਆ ਸਲਵਾਰ ਨੂੰ, ਠੀਕ ਹੈ ਜੀ। ਆਹ ਪੌਂਚਾ ਦੇਖੋ, ਆਹ ਪੌਂਚੇ ਦੀ ਸਿਲਾਈ ਤੁਸੀਂ ਦੇਖੋ ਆਪਣੇ ਆਪ ਹੀ ਕਿੰਨੀ ਫਿਨਿਸ਼ਿੰਗ ਨਾਲ ਲੱਗੀ ਹੈ ਨਾ। ਜੇ ਆਪਾਂ ਸਿਲਾਈ ਇੱਥੋਂ ਤਿਰਸਮੀ ਰੱਖ ਕੇ ਲਾਵਾਂਗੇ ਵੀ ਇੰਚ ਟੇਪ ਦੀ ਜਿੰਨਾ ਪੌਂਚਾ ਤਿਆਰ ਰੱਖਣਾ ਉਨੇ ਤੇ ਸਿੱਧੀ ਇੱਦਾਂ ਕਰਕੇ ਸਿਲਾਈ ਲਾ ਲਓ। ਮੈਂ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ, ਉਹਨੂੰ ਦੇਖ ਲਿਓ ਧਿਆਨ ਨਾਲ, ਠੀਕ ਹੈ। ਮੁੜ ਕੇ ਤਿਰਸਮੀ ਕਰ ਦਿਓ, ਬਿਲਕੁਲ ਸਿਲਾਈ ਪਰਫੈਕਟ ਲੱਗੂਗੀ। ਨਹੀਂ ਸਿਲਾਈ ਇੱਥੋਂ ਡੂੰਘੀ ਇੱਥੋਂ ਉੱਚੀ ਹੈ ਨਾ, ਉੱਚੀ ਨੀਵੀਂ ਲੱਗ ਜਾਂਦੀ ਆ, ਤਾਂ ਇੱਦਾਂ ਸਿਲਾਈ ਪਰਫੈਕਟ ਲੱਗਦੀ ਆ। ਦੇਖੋ ਸਿਲਾਈ ਪੂਰੀ ਵਧੀਆ ਫਿਨਿਸ਼ਿੰਗ ਆ ਰਹੀ ਹੈ ਸਿਲਾਈ ਤੇ, ਠੀਕ ਹੈ ਜੀ। ਅੱਜ ਵਾਲੀ ਵੀਡੀਓ 'ਚ ਇੰਨਾ ਹੀ, ਧੰਨਵਾਦ। ਆਪਣੀ ਵੀਡੀਓ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਆਪਾਂ ਇਸੇ ਤਰ੍ਹਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿੰਦੇ ਰਵਾਂਗੇ, ਠੀਕ ਹੈ ਜੀ, ਧੰਨਵਾਦ।